ਹਾਂਜੀ, ਸੋ ਸਤਿ ਸ਼੍ਰੀ ਅਕਾਲ ਸਾਥੀਓ, GNDS academy YouTube channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਜੀ। ਆਓ ਜੀ ਆਪਾਂ ਸ਼ੁਰੂ ਕਰਦੇ ਆਪਣੀ ਅੱਜ ਦੀ ਕਲਾਸ, ਜਿਸ ਦੇ ਵਿੱਚ ਆਪਾਂ ਲੈਕਚਰਰ ਕੇਡਰ ਤੇ master cadre ਨੂੰ ਟਾਰਗੇਟ ਤਾਂ ਕਰਦੇ ਹੀ ਹਾਂ, ਸਪੈਸ਼ਲ ਜਿਹੜਾ Punjabi Paper A ਹੈ ਉਸ ਨੂੰ ਟਾਰਗੇਟ ਕਰਕੇ ਆਪਾਂ ਇਹ ਕਲਾਸਾਂ ਲੈ ਕੇ ਆਉਂਦੇ ਹਾਂ। ਸੋ ਕੰਪੀਟੀਟਿਵ ਐਗਜ਼ਾਮ ਜਿਹੜੇ ਪੰਜਾਬ ਲੈਵਲ ਦੇ ਤੁਹਾਡੇ ਹੁੰਦੇ ਨੇ ਸਾਥੀਓ, ਉਹਨਾਂ ਦੇ ਵਿੱਚ ਤੇ ਨਾਲ ਦੀ ਨਾਲ ਜਿੱਥੇ ਵੀ ਤੁਹਾਨੂੰ ਪੰਜਾਬੀ ਦਾ ਵਿਆਕਰਨ, ਜਿਸ ਵੀ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਤੁਹਾਨੂੰ ਪੰਜਾਬੀ ਦਾ ਵਿਆਕਰਨ ਦੇਖਣ ਨੂੰ ਮਿਲਦਾ ਹੈ, ਸੋ ਉਹਨਾਂ ਸਾਰੀਆਂ ਹੀ ਪੋਸਟਾਂ ਦੇ ਲਈ ਕਲਾਸ ਜਿਹੜੀ ਹੈ ਤੁਹਾਡੇ ਲਈ ਬੜੀ ਸਹਾਈ ਰਹਿਣ ਵਾਲੀ ਹੈ। ਸੋ ਪ੍ਰਸ਼ਨ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ ਜੀ। ਰਮਨਦੀਪ ਕੌਰ ਜੀ, ਸਤਿ ਸ਼੍ਰੀ ਅਕਾਲ। ਸੋ ਆਓ ਜੀ ਸ਼ੁਰੂ ਕਰੀਏ ਕਲਾਸ ਆਪਣੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ, thanks for watching ਤੇ ਸਤਿ ਸ਼੍ਰੀ ਅਕਾਲ। ਯੋਜਕ ਕਿਸ ਨੂੰ ਕਹਿੰਦੇ ਆ ਜੀ? ਜਿਹੜੇ ਸ਼ਬਦ ਦੋ ਸ਼ਬਦਾਂ, ਵਾਕੰਸ਼ਾਂ ਜਾਂ ਵਾਕਾਂ ਨੂੰ ਆਪਸ ਦੇ ਵਿੱਚ ਜੋੜਨ, ਜਿਹੜੇ ਸ਼ਬਦ ਦੋ ਨਾਵਾਂ ਜਾਂ ਪੜਨਾਵਾਂ ਨੂੰ ਆਪਸ ਦੇ ਵਿੱਚ ਜੋੜਨ, ਜਿਹੜੇ ਸ਼ਬਦ ਦੋ ਕਿਰਿਆਵਾਂ ਨੂੰ ਆਪਸ ਦੇ ਵਿੱਚ ਜੋੜਨ ਤੇ ਜਾਂ ਫਿਰ ਜਿਹੜੇ ਸ਼ਬਦ ਦੋ ਸੰਬੰਧਕਾਂ ਨੂੰ ਆਪਸ ਦੇ ਵਿੱਚ ਜੋੜਨ। ਵੈਰੀ ਗੁੱਡ ਵੀ, ਹਾਂਜੀ ਰਮਨਦੀਪ, ਵੈਰੀ ਗੁੱਡ ਜੀ। ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਏ ਜੀ। ਜਿਹੜੇ ਸ਼ਬਦ ਸਾਥੀਓ ਦੋ ਸ਼ਬਦਾਂ ਜਾਂ ਵਾਕੰਸ਼ਾਂ ਤੇ ਜਾਂ ਵਾਕਾਂ ਨੂੰ ਆਪਸ ਦੇ ਵਿੱਚ ਜੋੜਦੇ ਆ, ਉਹਨਾਂ ਨੂੰ ਆਪਾਂ ਕੀ ਕਹਿੰਦੇ ਆ ਜੀ? ਯੋਜਕ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਹੇਠ ਲਿਖਿਆਂ ਦੇ ਵਿੱਚੋਂ ਯੋਜਕ ਚੁਣੋ। ਤੇ, ਅਤੇ, ਪਰ, ਕਿਉਂਕਿ, ਜਿਹੜਾ, ਇਸ, ਦਾ, ਦੇ ਤੇ ਦੀ, ਨੂੰ, ਨਾਲ, ਤੁਹਾਡਾ, ਉਹਨਾਂ, ਅਸੀਂ ਤੇ ਜਾਂ ਫਿਰ ਇਹਨਾਂ ਦੇ ਵਿੱਚੋਂ ਕੋਈ ਨਹੀਂ। ਹਾਂਜੀ, ਸ਼ਾਬਾਸ਼। ਵੈਰੀ ਗੁੱਡ ਵੀ। ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਏ ਵੀ, ਤੇ, ਅਤੇ, ਪਰ, ਕਿਉਂਕਿ, ਜਿਹੜਾ, ਇਸ। ਠੀਕ ਹੈ ਜੀ, ਤਾਂ ਇਹ ਸਾਥੀਓ ਕੀ ਆ ਗਏ? ਯੋਜਕ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਯੋਜਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਤਿੰਨ ਪ੍ਰਕਾਰ ਦੇ, ਚਾਰ ਪ੍ਰਕਾਰ ਦੇ, ਦੋ ਪ੍ਰਕਾਰ ਦੇ ਤੇ ਜਾਂ ਫਿਰ 6 ਪ੍ਰਕਾਰ ਦੇ ਵੀ। ਸਤਿ ਸ਼੍ਰੀ ਅਕਾਲ ਜੀ ਕਰਮਦੀਪ ਵੀ, ਸਤਿ ਸ਼੍ਰੀ ਅਕਾਲ। ਹਾਂਜੀ, ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਸੀ ਵੀ, ਯੋਜਕ ਕਿੰਨੇ ਪ੍ਰਕਾਰ ਦੇ ਹੁੰਦੇ ਆ ਸਾਥੀਓ? ਦੋ ਪ੍ਰਕਾਰ ਦੇ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਜਿਹੜਾ ਯੋਜਕ ਬਰਾਬਰ ਦੇ ਸ਼ਬਦਾਂ, ਵਾਕੰਸ਼ਾਂ ਜਾਂ ਵਾਕਾਂ ਨੂੰ ਜੋੜੇ ਉਸ ਨੂੰ ਕਿਹੜਾ ਯੋਜਕ ਕਹਿੰਦੇ ਹਨ?
ਜਿਹੜਾ ਯੋਜਕ ਵੀ ਬਰਾਬਰ ਦੇ ਸ਼ਬਦਾਂ, ਵਾਕਾਂਸ਼ਾਂ ਅਤੇ ਵਾਕਾਂ ਨੂੰ ਜਿਹੜਾ ਹੈਗਾ ਜੋੜਦਾ ਹੈ, ਉਹਨੂੰ ਕਿਹੜਾ ਯੋਜਕ ਕਿਹਾ ਜਾਂਦਾ ਜੀ? ਤਾਂ ਸਮਾਨ ਯੋਜਕ, ਕਾਰਜ ਯੋਜਕ, ਸਮੁੱਚੀ ਯੋਜਕ ਤੇ ਜਾਂ ਫਿਰ ਅਧੀਨ ਯੋਜਕ ਬਈ। ਵੈਰੀ ਗੁੱਡ ਜੀ, ਸਤਿ ਸ਼੍ਰੀ ਅਕਾਲ ਜੀ। ਰੀਨਾ ਹੁਜਾ ਜੀ, ਸਤਿ ਸ਼੍ਰੀ ਅਕਾਲ। ਮਨਜੀਤ ਜੀ, ਸਤਿ ਸ਼੍ਰੀ ਅਕਾਲ। ਰਮਨਦੀਪ, ਵੈਰੀ ਗੁੱਡ ਬਈ। ਬਲਜੀਤ ਜੀ, ਸਤਿ ਸ਼੍ਰੀ ਅਕਾਲ ਜੀ। ਵੈਰੀ ਗੁੱਡ ਵੀ। ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਵੀ ਬਿਲਕੁਲ ਆਪਸ਼ਨ ਏ ਜੀ, ਠੀਕ ਹੈ, ਸਮਾਨ ਯੋਜਕ। ਜਿਹੜਾ ਯੋਜਕ ਬਰਾਬਰ ਦੇ ਸ਼ਬਦਾਂ, ਵਾਕਾਂਸ਼ਾਂ ਜਾਂ ਵਾਕਾਂ ਨੂੰ ਜੋੜਦਾ ਵੀ ਉਸ ਨੂੰ ਕੀ ਕਹਿੰਦੇ ਆ ਜੀ? ਬਰਾਬਰ ਦੇ ਯੋਜਕ, ਹਨਾ। ਅਗਲਾ ਪ੍ਰਸ਼ਨ ਆ ਗਿਆ ਵੀ ਤੁਹਾਡਾ ਆਪਸ਼ਨ ਏ ਸਮਾਨ ਯੋਜਕ। ਅਗਲਾ ਪ੍ਰਸ਼ਨ ਆ ਗਿਆ ਜੀ ਤੁਹਾਡਾ, ਸਮਾਨ ਯੋਜਕ ਕਿਹੜੇ ਵਾਕਾਂ ਦੀ ਸਿਰਜਣਾ ਕਰਦਾ ਹੈ? ਤਾਂ ਸਧਾਰਨ ਵਾਕ, ਮਿਸ਼ਰਤ ਵਾਕ, ਸੰਯੁਕਤ ਵਾਕ ਤੇ ਜਾਂ ਫਿਰ ਹਾਂ ਵਾਚਕ ਵਾਕ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵੈਰੀ ਗੁੱਡ ਵੀ। ਤਾਂ ਦੇਖੋ ਜੀ, ਸਮਾਨ ਯੋਜਕ ਕਿਹੜੇ ਵਾਕਾਂ ਦੀ ਸਿਰਜਣਾ ਕਰਦੇ ਹਨ? ਤਾਂ ਸਮਾਨ ਯੋਜਕ ਸਾਥੀਓ ਆਪਸ਼ਨ ਸੀ ਸੰਯੁਕਤ ਵਾਕ, ਠੀਕ ਹੈ ਜੀ। ਸਮਾਨ ਯੋਜਕ ਨੇ ਜਿਹੜੇ ਜੀ ਉਹ ਸੰਯੁਕਤ ਵਾਕ ਦੀ ਕੀ ਕਰਦੇ ਆ ਬਈ? ਸਿਰਜਣਾ ਕਰਦੇ ਆ। ਅੱਗੇ ਆ ਗਿਆ ਜੀ ਤੁਹਾਡਾ, ਹੇਠ ਲਿਖਿਆਂ ਦੇ ਵਿੱਚੋਂ ਸਮਾਨ ਯੋਜਕ ਦੀ ਚੋਣ ਕਰੋ, ਜਿਵੇਂ ਜਦੋਂ, ਵਿੱਚ, ਨਹੀਂ, ਜਿਹੜਾ, ਜੋ, ਬਾਹਰ, ਤੁਹਾਡਾ, ਇਸ ਲਈ, ਤਾਂ ਹੀ ਤੇ ਜਾਂ ਫਿਰ ਤੇ ਅਤੇ ਸਗੋਂ, ਭਾਵੇਂ, ਪਰ, ਤਾਈਓ। ਹਾਂਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਡੀ ਜੀ, ਤੇ ਅਤੇ ਸਗੋਂ, ਭਾਵੇਂ, ਪਰ, ਤਾਈਓ। ਤਾਂ ਸਹੀ ਆਨਸਰ ਆ ਗਿਆ ਜੀ ਇਹ ਤੁਹਾਡਾ ਸਮਾਨ ਯੋਜਕ ਦੀ ਚੋਣ। ਵੈਰੀ ਗੁੱਡ ਜੀ, ਡੀ ਆਪਸ਼ਨ। ਅੱਗੇ ਆ ਗਿਆ ਵੀ ਤੁਹਾਡਾ, ਕਿਹੜੇ ਯੋਜਕ ਅਸਾਵੀਆਂ ਵਾਕਾਤਮਿਕ ਬਣਤਰਾਂ ਨੂੰ ਜੋੜਦੇ ਹਨ? ਅਸਾਵੀਆਂ ਵਾਕਾਤਮਿਕ ਬਣਤਰਾਂ ਨੂੰ ਜੋੜਨ ਵਾਲੇ ਯੋਜਕ ਕਿਹੜੇ ਆ ਜੀ? ਸਮਾਨ ਯੋਜਕ ਹੈ, ਕਾਰਜ ਯੋਜਕ ਹੈ, ਸਮੁੱਚੀ ਯੋਜਕ ਹੈ ਜਾਂ ਅਧੀਨ ਯੋਜਕ ਹੈ ਵੀ। ਪਵਨਦੀਪ ਜੀ, ਸਤਿ ਸ਼੍ਰੀ ਅਕਾਲ ਵੀ। ਹਾਂਜੀ, ਵੈਰੀ ਗੁੱਡ ਬਈ। ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਇਹਦਾ ਆਪਸ਼ਨ ਡੀ ਜੀ, ਅਧੀਨ ਯੋਜਕ। ਵੇਖੋ ਵੀ ਅਧੀਨ ਯੋਜਕ ਆ ਗਏ, ਜਿਹੜੇ ਯੋਜਕ ਅਸਾਮੀਆਂ ਵਾਕਾਤਮਿਕ ਬਣਤਰਾਂ ਨੂੰ ਜੋੜਦੇ ਆ। ਸੋ ਸਾਥੀਓ, ਅਗਲਾ ਪ੍ਰਸ਼ਨ ਤੁਹਾਡਾ, ਅਧੀਨ ਯੋਜਕ ਕਿਸ ਤਰ੍ਹਾਂ ਦੇ ਵਾਕਾਂ ਦੀ ਸਿਰਜਣਾ ਕਰਦੇ ਹਨ? ਸਧਾਰਨ ਵਾਕ, ਮਿਸ਼ਰਤ ਵਾਕ, ਸੰਯੁਕਤ ਵਾਕ ਜਾਂ ਫਿਰ ਹਾਂ ਵਾਚਕ ਵਾਕ।
ਜਿੰਨੇ ਵੀ ਸਾਥੀ ਸਾਡੇ ਨਾਲ ਜੁੜੇ ਹੋਏ ਹੋ ਵੀ, ਕਿਰਪਾ ਕਰਕੇ ਕਲਾਸ ਨੂੰ ਲਾਈਕ ਜ਼ਰੂਰ ਕਰੋ, ਹੋਰ ਸਾਥੀਆਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰੋ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਥੀਓ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ, ਤਾਂ ਕਿ ਤੁਹਾਨੂੰ ਹਰ ਇੱਕ ਕਲਾਸ ਜਾਂ ਕਹਿ ਲਓ ਕਿ ਵੀਡੀਓ ਦੀ ਜਾਣਕਾਰੀ ਹੈ ਜਿਹੜੀ ਉਹ ਨੋਟੀਫਿਕੇਸ਼ਨ ਦੇ ਥਰੂ ਮਿਲ ਜਾਵੇ। ਆਨਸਰ ਜਲਦੀ ਤੋਂ ਜਲਦੀ ਕਮੈਂਟ ਕਰ ਦਿਆ ਕਰੋ ਜੀ। ਵੈਰੀ ਗੁੱਡ ਵੀ, ਤਾਂ ਸਹੀ ਆਨਸਰ ਆ ਗਿਆ ਜੀ ਬਿਲਕੁਲ ਵੀ ਤੁਹਾਡਾ ਆਪਸ਼ਨ ਬੀ ਜੀ, ਮਿਸ਼ਰਤ ਵਾਕ। ਠੀਕ ਹੈ ਵੀ। ਤਾਂ ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਹੇਠ ਲਿਖਿਆਂ ਦੇ ਵਿੱਚੋਂ ਅਧੀਨ ਯੋਜਕਾਂ ਦੀ ਚੋਣ ਕਰੋ। ਤਾਂ ਅਧੀਨ ਯੋਜਕ ਕਿਹੜੇ ਆ ਜੀ ਤੁਹਾਡੇ? ਹੈਗੇ ਨੇ ਜੀ ਨਹੀਂ, ਪਰ, ਸਾਰੇ ਦਾ, ਇਸ ਲਈ, ਛੇਤੀ, ਨਵਾਂ, ਕਿਸ ਨੂੰ, ਤੁਹਾਡਾ, ਸਾਡਾ, ਕੇ, ਕਿਉਂਕਿ, ਤਾਂ, ਜੋ, ਭਾਵੇਂ, ਫਿਰ ਵੀ, ਜੇ ਤਾਂ। ਵੈਰੀ ਗੁੱਡ ਜੀ, ਸ਼ਾਬਾਸ਼। ਹਾਂਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਡੀ ਜੀ। ਠੀਕ ਹੈ ਜੀ, ਆਪਸ਼ਨ ਡੀ, ਕੇ, ਕਿਉਂਕਿ, ਤਾਂ, ਜੋ, ਭਾਵੇਂ, ਫਿਰ ਵੀ, ਜੇ ਤਾਂ। ਤਾਂ ਇਹ ਸਾਥੀਓ ਤੁਹਾਡੇ ਆ ਗਏ ਅਧੀਨ ਯੋਜਕ। ਵੈਰੀ ਗੁੱਡ ਜੀ। ਰੀਨਾ ਆਹੂਜਾ ਵੀ, ਮਨਜੀਤ, ਪਵਨਦੀਪ, ਵੈਰੀ ਗੁੱਡ ਵੀ, ਕਰਮਦੀਪ, ਜਿੰਨੇ ਵੀ ਸਾਥੀਆਂ ਨੇ ਆਨਸਰ ਦਿੱਤੇ ਨੇ, ਵੈਰੀ ਗੁੱਡ। ਅੱਗੇ ਆ ਗਿਆ ਜੀ, ਮੈਂ ਸਮਝਦੀ ਹਾਂ ਕਿ ਤੁਸੀਂ ਠੀਕ ਹੋ। ਮੈਂ ਕਹਿੰਦੇ ਜੀ ਮੈਂ ਸਮਝਦੀ ਹਾਂ ਕਿ ਤੁਸੀਂ ਠੀਕ ਹੋ, ਵਾਕ ਦੇ ਵਿੱਚ ਯੋਜਕ ਦੀ ਚੋਣ ਕਰੋ। ਤਾਂ ਮੈਂ ਸਮਝਦੀ, ਠੀਕ, ਕੇ। ਹਾਂਜੀ, ਵੈਰੀ ਗੁੱਡ। ਹਾਂਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਡੀ ਜੀ, ਕੇ। ਠੀਕ ਹੈ ਵੀ, ਮੈਂ ਸਮਝਦੀ ਹਾਂ ਇੱਕ ਵਾਕ ਹੋ ਗਿਆ ਵੀ, ਤੇ ਦੂਜਾ ਵਾਕ ਹੋ ਗਿਆ ਜੀ ਤੁਸੀਂ ਠੀਕ ਹੋ। ਠੀਕ ਹੈ, ਤਾਂ ਇਹ ਆ ਗਿਆ ਵਿੱਚ ਯੋਜਕ ਕੇ, ਮੈਂ ਸਮਝਦੀ ਹਾਂ ਕਿ ਤੁਸੀਂ ਠੀਕ ਹੋ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਸ਼ੀਤਲ ਅਤੇ ਬਲਕਾਰ ਖੇਡ ਰਹੇ ਹਨ, ਵਾਕ ਦੇ ਵਿੱਚੋਂ ਯੋਜਕ ਦੀ ਚੋਣ ਕਰੋ। ਸ਼ੀਤਲ ਅਤੇ ਬਲਕਾਰ, ਤਾਂ ਸ਼ੀਤਲ ਅਤੇ ਬਲਕਾਰ ਖੇਡ, ਯੋਜਕ ਦੀ ਚੋਣ ਕਰੋ ਜੀ। ਵੈਰੀ ਗੁੱਡ ਵੀ, ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਬੀ ਅਤੇ। ਠੀਕ ਹੈ ਵੀ, ਸ਼ੀਤਲ ਸ਼ਬਦ ਆ ਗਿਆ ਇੱਕ, ਬਲਕਾਰ ਆ ਗਿਆ, ਤੇ ਇਹ ਤੁਹਾਡਾ ਆ ਗਿਆ ਯੋਜਕ। ਠੀਕ ਹੈ ਜੀ। ਅਗਲਾ ਪ੍ਰਸ਼ਨ ਆ ਗਿਆ ਵੀ ਤੁਹਾਡਾ, ਹੇਠਾਂ ਲਿਖੇ ਵਾਕਾਂ ਦੇ ਵਿੱਚੋਂ ਸਮਾਨ ਯੋਜਕ ਵਾਕ ਚੁਣੋ। ਵਾਕ ਲਿਖੇ ਹੋਏ ਨੇ ਜੀ, ਸਮਾਨ ਯੋਜਕ ਵਾਕ ਕਿਹੜਾ ਵੀ? ਉਹ ਕਮਜ਼ੋਰ ਹੈ ਪਰ ਡਰਾਕਲ ਨਹੀਂ। ਇਹ ਠੀਕ ਹੈ ਕਿ ਮੈਂ ਉਸ ਨੂੰ ਜਾਣਦਾ ਹਾਂ। ਤਰਸੇਮ ਸੈਰ ਕਰਦਾ ਹੈ ਤਾਂ ਜੋ ਸਿਹਤਮੰਦ ਰਹੇ। ਜੇਕਰ ਤੁਸੀਂ ਸਫਲ ਹੋਣਾ ਹੈ ਤਾਂ ਦਿਲ ਲਾ ਕੇ ਮਿਹਨਤ ਕਰੋ।
ਵੈਰੀ ਗੁੱਡ ਜੀ। ਹੁਣ ਦੇਖੋ ਜੀ, ਪਰ, ਕੇ, ਤਾਂ ਜੋ ਜਾਂ ਤਾਂ, ਤਾਂ ਸਮਾਨ ਯੋਜਕ ਵਾਕ ਚੁਣਨਾ ਜੀ। ਇਹਨਾਂ ਤੋਂ ਪਹਿਚਾਣ ਕਰੋ ਤੇ ਜਲਦੀ ਤੋਂ ਜਲਦੀ ਆਨਸਰ ਕਮੈਂਟ ਕਰ ਦਿਓ ਵੀ। Very good. ਹਾਂਜੀ, ਤਾਂ ਸਹੀ ਆਨਸਰ ਆ ਗਿਆ ਵੀ ਸਾਥੀਓ ਤੁਹਾਡਾ ਆਪਸ਼ਨ ਏ ਬਿਲਕੁਲ ਜੀ, ਉਹ ਕਮਜ਼ੋਰ ਹੈ ਪਰ ਡਰਾਕਲ ਨਹੀਂ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਹੇਠ ਲਿਖੇ ਵਾਕਾਂ ਦੇ ਵਿੱਚੋਂ ਅਧੀਨ ਯੋਜਕ ਵਾਕ ਦੀ ਚੋਣ ਕਰਨੀ ਹੈ ਵੀ। ਮੈਨੂੰ ਕਿਤਾਬਾਂ ਅਤੇ ਕਾਪੀਆਂ ਚਾਹੀਦੀਆਂ ਹਨ। ਇਹ ਉਹ ਆਦਮੀ ਹੈ ਜਿਸ ਨੇ ਚੋਰ ਨੂੰ ਫੜਿਆ ਸੀ। ਮਹਿਮਾਨ ਆਏ ਅਤੇ ਖਾਣਾ ਖਾ ਕੇ ਚਲੇ ਗਏ। ਉਹ ਗਰੀਬ ਹੈ ਪਰ ਬੇਈਮਾਨ ਨਹੀਂ। ਪਰ, ਤੇ, ਜਿਸਨੇ ਅਤੇ ਅਧੀਨ ਯੋਜਕ ਵੀ। ਵੈਰੀ ਗੁੱਡ ਜੀ। ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਬੀ ਜੀ ਆਪਣਾ, ਇਹ ਉਹ ਆਦਮੀ ਹੈ ਜਿਸ ਨੇ ਚੋਰ ਨੂੰ ਫੜਿਆ ਸੀਗਾ। ਠੀਕ ਹੈ ਜੀ, ਸ਼ਾਬਾਸ਼ ਵੀ, very good Baljit, Ramandeep, Karamdeep, Pawandeep, very good ਵੀ, ਸ਼ਾਬਾਸ਼। ਤਾਂ ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਅਮਰੀਕ ਕਵੀ ਨਹੀਂ ਸਗੋਂ ਚੰਗਾ ਇਨਸਾਨ ਵੀ ਹੈ। ਅਮਰੀਕ ਕਹਿੰਦੇ ਕਵੀ ਨਹੀਂ ਸਗੋਂ ਚੰਗਾ ਇਨਸਾਨ ਵੀ ਹੈ। ਵਾਕ ਸਮਾਨ ਯੋਜਕ ਦੀ ਕਿਹੜੀ ਕਿਸਮ ਹੈ? ਤਾਂ ਸਮੁੱਚੀ ਸਮਾਨ ਯੋਜਕ, ਵਿਕਲਪੀ ਸਮਾਨ ਯੋਜਕ, ਨਖੇਧੀ ਸਮਾਨ ਯੋਜਕ, ਕਾਰਜਬੋਧਕ ਸਮਾਨ ਯੋਜਕ। ਅਮਰੀਕ ਕਵੀ ਹੀ ਨਹੀਂ ਸਗੋਂ ਚੰਗਾ ਇਨਸਾਨ ਵੀ ਹੈ। ਵਾਕ ਦੇ ਵਿੱਚ ਸਮਾਨ ਯੋਜਕ ਕਿਹੜੀ ਕਿਸਮ ਹੈ? ਹਾਂਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਏ ਜੀ, ਸਮੁੱਚੀ ਸਮਾਨ ਯੋਜਕ। ਠੀਕ ਹੈ ਵੀ, ਸਮੁੱਚੀ ਸਮਾਨ ਯੋਜਕ, ਇਹ ਆਨਸਰ ਸਹੀ ਹੈ ਜੀ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਪਾਣੀ ਤੂੰ ਭਰ ਜਾਂ ਅਮਰਜੀਤ ਭਰੇ, ਸਮਾਨ ਯੋਜਕ ਦੀ ਕਿਹੜੀ ਕਿਸਮ ਹੈ ਜੀ? ਸਮੁੱਚੀ ਸਮਾਨ ਯੋਜਕ, ਵਿਕਲਪੀ ਸਮਾਨ ਯੋਜਕ, ਨਖੇਧੀ ਸਮਾਨ ਯੋਜਕ, ਕਾਰਜਬੋਧਕ ਸਮਾਨ ਯੋਜਕ।
ਵੈਰੀ ਗੁੱਡ ਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਬੀ ਜੀ, ਇਹ ਆ ਗਿਆ ਵਿਕਲਪੀ ਸਮਾਨ ਯੋਜਕ। ਪਾਣੀ ਤੂੰ ਭਰ ਜਾਂ ਅਮਰਜੀਤ ਭਰੇ, ਵਿਕਲਪੀ ਸਮਾਨ ਯੋਜਕ, ਕਿਉਂਕਿ ਵਿਕਲਪ ਦਿੱਤਾ ਨਾ, ਠੀਕ ਹੈ, ਦੋਨਾਂ ਚੋਂ ਕਿਸੇ ਨੂੰ ਵੀ ਕਹਿਤਾ। ਅੱਗੇ ਆ ਗਿਆ ਵੀ ਭਾਵੇਂ ਬਲਕਾਰ ਅਮੀਰ ਹੈ ਫਿਰ ਵੀ ਕੰਜੂਸ ਹੈ, ਵਾਕ ਅਧੀਨ ਯੋਜਕ ਦੀ ਕਿਹੜੀ ਕਿਸਮ ਹੈ? ਅਧੀਨ ਯੋਜਕ ਦੀ ਕਿਸਮ ਕਿਹੜੀ ਹੈ ਜੀ? ਸਮਾਨ ਅਧਿਕਾਰਨਵਾਚਕ ਅਧੀਨ ਯੋਜਕ, ਕਾਰਨਵਾਚਕ ਅਧੀਨ ਯੋਜਕ, ਮੰਤਵਵਾਚਕ ਅਧੀਨ ਯੋਜਕ, ਵਿਰੋਧਵਾਚਕ ਅਧੀਨ ਯੋਜਕ। ਵੈਰੀ ਗੁੱਡ ਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਡੀ ਜੀ, ਵਿਰੋਧਵਾਚਕ ਅਧੀਨ ਯੋਜਕ। ਕਹਿੰਦੇ ਜੀ ਭਾਵੇਂ ਬਲਕਾਰ ਅਮੀਰ ਹੈ ਫਿਰ ਵੀ ਕੰਜੂਸ ਹੈ, ਤੇ ਇਹ 'ਚ ਵਿਰੋਧ ਭਾਵਨਾ ਆ ਗਈ ਤੇ ਵਿਰੋਧਵਾਚਕ ਅਧੀਨ ਯੋਜਕ ਫਿਰ ਵੀ। ਅੱਗੇ ਆ ਗਿਆ ਵੀ ਜੇਕਰ ਤੁਸੀਂ ਸਫਲ ਹੋਣਾ ਹੈ ਤਾਂ ਖੂਬ ਮਿਹਨਤ ਕਰੋ, ਤੁਲਨਾਵਾਚਕ ਅਧੀਨ ਯੋਜਕ, ਵਿਰੋਧਵਾਚਕ ਅਧੀਨ ਯੋਜਕ, ਫਲਵਾਚਕ ਅਧੀਨ ਯੋਜਕ, ਸ਼ਰਤਵਾਚਕ ਅਧੀਨ ਯੋਜਕ। ਕਹਿੰਦੇ ਜੀ ਜੇਕਰ ਤੁਸੀਂ ਸਫਲ ਹੋਣਾ ਹੈ ਤਾਂ ਖੂਬ ਮਿਹਨਤ ਕਰੋ। ਹਾਂਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਡੀ, ਸ਼ਰਤਵਾਚਕ ਅਧੀਨ ਯੋਜਕ। ਠੀਕ ਹੈ ਜੀ, ਸ਼ਰਤਵਾਚਕ, ਜੇਕਰ ਤੁਸੀਂ ਸਫਲ ਹੋਣਾ ਹੈ ਤਾਂ ਜਿਹੜਾ ਹੈਗਾ ਜੀ ਖੂਬ ਮਿਹਨਤ ਕਰੋ। ਅੱਗੇ ਆ ਗਿਆ ਜੀ ਤੁਹਾਡਾ ਪ੍ਰਸ਼ਨ, ਬਣਤਰ ਤੇ ਵਰਤੋਂ ਦੇ ਪੱਖ ਤੋਂ ਯੋਜਕ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ? 2, 3, 4 ਤੇ ਜਾਂ ਫਿਰ 5। ਪ੍ਰਸ਼ਨ ਹੈ ਜੀ, ਬਣਤਰ ਅਤੇ ਵਰਤੋਂ ਦੇ ਪੱਖ ਤੋਂ ਯੋਜਕ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ? ਹਾਂਜੀ, ਵੈਰੀ ਗੁੱਡ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਬੀ ਜੀ, 3। ਠੀਕ ਹੈ ਜੀ, ਬਣਤਰ ਅਤੇ ਵਰਤੋਂ ਦੇ ਪੱਖ ਤੋਂ ਯੋਜਕ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ ਜੀ। ਸੋ ਜੋ ਵੀ ਸਾਥੀ ਸਾਡੇ ਨਾਲ ਜੁੜੇ ਹੋਏ ਹੋ ਵੀ ਕਿਰਪਾ ਕਰਕੇ ਕਲਾਸ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਹੋਰ ਸਾਥੀਆਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ ਜੀ, ਤਾਂ ਕਿ ਤੁਹਾਨੂੰ ਹਰ ਇੱਕ ਕਲਾਸ ਜਾਂ ਵੀਡੀਓ ਦੀ ਜਾਣਕਾਰੀ ਜਿਹੜੀ ਉਹ ਨੋਟੀਫਿਕੇਸ਼ਨ ਦੇ ਥਰੂ ਸਭ ਤੋਂ ਪਹਿਲਾਂ ਮਿਲ ਜੇ। ਪੇਡ ਬੈਚ ਬਾਏ ਕਰਨ ਦੇ ਲਈ Google Play Store ਤੋਂ ਆਪਣੀ ਅਫੀਸ਼ੀਅਲੀ ਐਪ GNDS academy ਨੂੰ ਡਾਊਨਲੋਡ ਕਰਕੇ ਤੁਸੀਂ ਉੱਥੋਂ ਆਪਣੀ ਪਸੰਦੀਦਾ ਕੋਰਸ ਆ ਜਿਹੜਾ ਉਹ ਬਾਏ ਕਰ ਸਕਦੇ ਹੋ। ਤਾਂ ਪ੍ਰਸ਼ਨ ਹੈ ਜੀ ਤੁਹਾਡਾ, ਹੇਠ ਲਿਖਿਆਂ ਦੇ ਵਿੱਚੋਂ ਬਣਤਰ ਦੇ ਪੱਖ ਤੋਂ ਯੋਜਕ ਦੀਆਂ ਕਿਹੜੀਆਂ-ਕਿਹੜੀਆਂ ਕਿਸਮਾਂ ਹਨ? ਇਕਹਿਰੇ ਯੋਜਕ, ਸੰਯੁਕਤ ਯੋਜਕ, ਸਹਿ ਸੰਬੰਧਕੀ ਯੋਜਕ ਤੇ ਜਾਂ ਫਿਰ ਸਾਰੇ ਵੀ। ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਵੀ ਆਪਸ਼ਨ ਡੀ, ਸਾਰੇ। ਠੀਕ ਹੈ ਜੀ। ਵੇਖੋ ਵੀ ਬਣਤਰ ਦੇ ਪੱਖ ਤੋਂ ਯੋਜਕ ਦੀਆਂ ਕਿਸਮਾਂ ਇਕਹਿਰੇ ਯੋਜਕ ਵੀ ਹੁੰਦੇ ਆ, ਸੰਯੁਕਤ ਯੋਜਕ ਵੀ ਹੁੰਦੇ ਆ, ਸਹਿ ਸੰਬੰਧਕੀ ਯੋਜਕ ਵੀ ਹੁੰਦੇ ਆ। ਤਾਂ ਡੀ ਆਪਸ਼ਨ ਸਾਰੇ ਜੀ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਜਿਹੜਾ ਯੋਜਕ ਇੱਕ ਹੀ ਸ਼ਬਦ ਦਾ ਬਣਿਆ ਹੋਵੇ ਯੋਜਕ ਦੀ ਕਿਹੜੀ ਕਿਸਮ ਹੈ? ਜਿਹੜਾ ਸ਼ਬਦ ਇੱਕ ਹੀ ਵਾਕ ਸ਼ਬਦ ਦਾ ਸੌਰੀ ਜਿਹੜਾ ਯੋਜਕ ਇੱਕ ਹੀ ਸ਼ਬਦ ਦਾ ਬਣਿਆ ਹੋਵੇ ਤਾਂ ਉਹ ਯੋਜਕ ਦੀ ਕਿਹੜੀ ਕਿਸਮ ਹੈ ਜੀ? ਇਕਹਿਰੇ ਯੋਜਕ, ਸੰਯੁਕਤ ਯੋਜਕ, ਵਿਕਲਪੀ ਯੋਜਕ, ਟੁੱਟਵੇਂ ਯੋਜਕ। ਵੈਰੀ ਗੁੱਡ ਜੀ। ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਏ ਜੀ, ਇਕਹਿਰੇ ਯੋਜਕ। ਠੀਕ ਹੈ ਵੀ ਜਿਹੜਾ ਯੋਜਕ ਇੱਕ ਹੀ ਸ਼ਬਦ ਦਾ ਬਣਿਆ ਹੋਵੇ ਤਾਂ ਉਹ ਯੋਜਕ ਦੀ ਕਿਹੜੀ ਕਿਸਮ ਹੈ ਜੀ? ਇਕਹਿਰੇ ਯੋਜਕ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਦੋ ਜਾਂ ਦੋ ਤੋਂ ਵੱਧ ਸ਼ਬਦਾਂ ਤੋਂ ਮਿਲ ਕੇ ਬਣੇ ਹੋਏ ਯੋਜਕਾਂ ਨੂੰ ਕਿਹੜੇ ਯੋਜਕ ਕਿਹਾ ਜਾਂਦਾ ਹੈ? ਦੋ ਜਾਂ ਦੋ ਤੋਂ ਵੱਧ ਸ਼ਬਦਾਂ ਤੋਂ ਮਿਲ ਕੇ ਬਣੇ ਹੋਏ ਯੋਜਕਾਂ ਨੂੰ ਕਿਹੜੇ ਯੋਜਕ ਕਿਹਾ ਜਾਂਦਾ ਜੀ? ਇਕਹਿਰੇ ਯੋਜਕ, ਸੰਯੁਕਤ ਯੋਜਕ, ਵਿਕਲਪੀ ਯੋਜਕ, ਟੁੱਟਵੇਂ ਯੋਜਕ। ਹਾਂਜੀ, ਤਾਂ ਸਹੀ ਹੈ ਜੀ ਬਿਲਕੁਲ ਤੁਹਾਡਾ ਆਨਸਰ ਵੀ ਆਪਸ਼ਨ ਬੀ ਜੀ, ਸੰਯੁਕਤ ਯੋਜਕ। ਠੀਕ ਹੈ ਜੀ। ਦੋ ਜਾਂ ਦੋ ਤੋਂ ਵੱਧ ਸ਼ਬਦਾਂ ਤੋਂ ਮਿਲ ਕੇ ਬਣੇ ਹੋਏ ਯੋਜਕਾਂ ਨੂੰ ਕੀ ਕਹਿੰਦੇ ਆ ਜੀ? ਸੰਯੁਕਤ ਯੋਜਕ। ਅਗਲਾ ਪ੍ਰਸ਼ਨ ਹੈ ਵੀ ਜਿਹੜੇ ਯੋਜਕ ਟੁੱਟਵੇਂ ਰੂਪ ਦੇ ਵਿੱਚ ਵਰਤੇ ਜਾਂਦੇ ਹਨ ਯੋਜਕ ਦੀ ਕਿਹੜੀ ਕਿਸਮ ਹੁੰਦੀ ਹੈ? ਜਿਹੜੇ ਯੋਜਕ ਟੁੱਟਵੇਂ ਰੂਪ ਦੇ ਵਿੱਚ ਵਰਤੇ ਜਾਂਦੇ ਆ ਜੀ ਉਹ ਯੋਜਕ ਦੀ ਕਿਹੜੀ ਕਿਸਮ ਹੁੰਦੀ ਹੈ ਵੀ? ਅਧੀਨ ਯੋਜਕ, ਵਿਕਲਪੀ ਯੋਜਕ, ਸੰਯੁਕਤ ਯੋਜਕ ਜਾਂ ਫਿਰ ਸਹਿ ਸੰਬੰਧਕੀ ਯੋਜਕ। ਹਾਂਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਡੀ ਜੀ, ਸਹਿ ਸੰਬੰਧਕੀ ਯੋਜਕ। ਦੇਖੋ ਵੀ ਜਿਹੜੇ ਯੋਜਕ ਟੁੱਟਵੇਂ ਰੂਪ ਦੇ ਵਿੱਚ ਵਰਤੇ ਜਾਂਦੇ ਉਹਨਾਂ ਨੂੰ ਆਪਾਂ ਜਿਹੜੀ ਹੈਗੀ ਆ ਸਹਿ ਸੰਬੰਧਕੀ ਯੋਜਕ ਦੀ ਕਿਸਮ ਦੇ ਵਿੱਚ ਦੇਖਦੇ, ਪੜ੍ਹਦੇ ਹਾਂ ਜਾਂ ਵਿਚਾਰਦੇ ਹਾਂ। ਅੱਗੇ ਆ ਗਿਆ ਜੀ, ਹੇਠ ਲਿਖਿਆਂ ਦੇ ਵਿੱਚੋਂ ਇਕਹਿਰੇ ਯੋਜਕਾਂ ਦੀਆਂ ਉਦਾਹਰਨਾਂ ਦਿਓ। ਤਾਂ ਇਸ ਲਈ, ਤਾਂ ਜੋ, ਭਾਵੇਂ, ਤੇ ਅਤੇ ਪਰ ਜਾਂ ਭਾਵੇਂ, ਤਾਂ ਕਿ, ਕਿਉਂਕਿ, ਤਦੇ, ਤਾਂ, ਇਸ ਕਰਕੇ, ਫਿਰ ਵੀ, ਜੋ ਵੀ। ਹੇਠ ਲਿਖਿਆਂ ਦੇ ਵਿੱਚੋਂ ਇਕਹਿਰੇ ਯੋਜਕਾਂ ਦੀਆਂ ਉਦਾਹਰਨਾਂ ਚੁਣੋ। ਸੌਰੀ।
ਹਾਂਜੀ, ਜਲਦੀ ਆਨਸਰ ਕਮੈਂਟ ਕਰਿਆ ਕਰੋ ਵੀ। ਵੈਰੀ ਗੁੱਡ, ਜਿੰਨੇ ਵੀ ਸਾਥੀ ਜੁੜੇ ਹੋ ਵੀ ਤੁਹਾਡਾ ਧੰਨਵਾਦ। ਕਲਾਸ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਤੇ ਹੋਰ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਕਲਾਸ ਦਾ ਸਮਾਂ ਸਾਥੀਓ ਆਪਣਾ 11 ਵਜੇ ਜਿਹੜਾ ਹੈਗਾ ਕਰੰਟ ਅਫੇਅਰ ਦਾ ਹੁੰਦਾ ਤੇ 1 ਵਜੇ ਪੰਜਾਬੀ ਦੀ, 4:30 ਵਜੇ ਹਿਸਟਰੀ ਦੀ ਕਲਾਸ ਤੇ ਰਾਤ ਨੂੰ 8 ਵਜੇ ਜਿਹੜੀ ਕਿ ਪੋਲਿਟੀ ਦੀ ਕਲਾਸ। ਸੋ ਇਸ ਤਰ੍ਹਾਂ ਇਹ ਕਲਾਸ ਦੀ ਕੋਈ ਵੀ ਅਪਡੇਸ਼ਨ ਹੈ ਜਿਹੜੀ ਕਲਾਸ ਔਨ ਆਫ ਕਿਸੇ ਵੀ ਕਾਰਨਾਂ ਕਰਕੇ ਜੇਕਰ ਰਹਿੰਦੀ ਹੈ ਤਾਂ ਤੁਹਾਨੂੰ ਆਪਣੇ WhatsApp group ਤੇ Telegram group ਦੇ ਉੱਪਰ ਮੈਸੇਜ ਕਰ ਦਿੱਤਾ ਜਾਂਦਾ, ਉਹਨਾਂ ਨੂੰ ਵੀ ਤੁਸੀਂ ਜੁਆਇਨ ਕਰ ਸਕਦੇ ਹੋ। ਤੇ ਜਾਂ ਫਿਰ ਸ਼ਡਿਊਲਡ ਹੈ ਜਿਹੜਾ ਉਹ ਆਪਣਾ ਸੈੱਟ ਕੀਤਾ ਹੁੰਦਾ ਆਲਰੇਡੀ, ਨੈਕਸਟ ਜਿਹੜਾ ਹੈਗਾ ਲਾਈਵ ਚੱਲਣਾ ਹੁੰਦਾ, ਤਾਂ ਉਸ ਤੋਂ ਵੀ ਤੁਸੀਂ ਇਨਫੋਰਮੇਸ਼ਨ ਹੈ ਜਿਹੜੀ ਉਹ ਪ੍ਰਾਪਤ ਕਰ ਸਕਦੇ ਹੋ। ਤਾਂ ਬਿਲਕੁਲ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਬੀ ਜੀ, ਤੇ ਅਤੇ ਪਰ ਜਾਂ ਭਾਵੇਂ। ਠੀਕ ਹੈ ਜੀ। ਅਗਲਾ ਪ੍ਰਸ਼ਨ ਆ ਗਿਆ ਜੀ ਤੁਹਾਡਾ, ਹੇਠ ਲਿਖਿਆਂ ਦੇ ਵਿੱਚੋਂ ਸੰਯੁਕਤ ਯੋਜਕ ਦੀਆਂ ਉਦਾਹਰਨਾਂ ਚੁਣੋ। ਇਸ ਲਈ, ਤਾਂ ਜੋ, ਭਾਵੇਂ, ਤਾਂ ਅਤੇ ਪਰ ਜਾਂ ਭਾਵੇਂ, ਤੇ ਜਾਂ ਫਿਰ ਆ ਗਿਆ ਜੀ ਤਾਂ ਕਿ, ਕਿਉਂਕਿ, ਤਦੇ, ਤਾਂ ਇਸ ਕਰਕੇ, ਜਾਂ ਫਿਰ ਫਿਰ ਵੀ ਤੇ ਜੋ ਵੀ। ਇੱਥੇ ਆਪਾਂ ਚੁਣਨਾ ਜੀ ਸੰਯੁਕਤ ਯੋਜਕ ਦੀਆਂ ਉਦਾਹਰਨਾਂ। ਵੈਰੀ ਗੁੱਡ ਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਸੀ ਜੀ, ਤਾਂ ਕਿ, ਕਿਉਂਕਿ, ਤਦੇ, ਤਾਂ, ਇਸ ਕਰਕੇ। ਸੀ ਆਪਸ਼ਨ ਜੀ, ਸੰਯੁਕਤ ਯੋਜਕ ਦੀਆਂ ਉਦਾਹਰਨ। ਅੱਗੇ ਆ ਗਿਆ ਵੀ ਤੁਹਾਡਾ ਪ੍ਰਸ਼ਨ, ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਵਾਕ ਸਹਿ ਸੰਬੰਧਕੀ ਯੋਜਕ ਦੀ ਉਦਾਹਰਨ ਹੈ? ਉਹ ਭੁੱਖ ਨਾਲ ਮਰ ਗਿਆ। ਉਹ ਭਾਵੇਂ ਜ਼ੋਰ ਦਾ ਮੀਂਹ ਪੈ ਰਿਹਾ ਸੀ, ਫਿਰ ਵੀ ਉਹ ਘਰੋਂ ਚੱਲ ਚੱਲ ਪਿਆ। ਚੰਡੀਗੜ੍ਹ ਪੰਜਾਬ ਤੇ ਹਰਿਆਣੇ ਦੀ ਰਾਜਧਾਨੀ ਹੈ। ਮੁੰਡੇ ਖੇਡ ਰਹੇ ਹਨ ਅਤੇ ਕੁੜੀਆਂ ਪੜ੍ਹ ਰਹੀਆਂ ਹਨ। ਹਾਂਜੀ, ਆਨਸਰ ਜਲਦ ਕਮੈਂਟ ਕਰ ਦਿਆ ਕਰੋ ਜੀ, ਤਾਂ ਕਿ ਆਪਾਂ ਅਗਲੇ ਪ੍ਰਸ਼ਨ ਵੱਲ ਵਧ ਸਕੀਏ। ਵੈਰੀ ਗੁੱਡ ਵੀ ਰੀਨਾ ਆਹੂਜਾ, ਰਮਨਦੀਪ, ਬਲਜੀਤ, ਕਰਮਦੀਪ, ਪਵਨਦੀਪ, ਜੋ ਵੀ ਹੋਰ ਸਾਥੀ ਜੁੜੇ ਹੋਏ ਹੋ। ਤਾਂ ਸਹੀ ਹੈ ਜੀ ਆਨਸਰ ਤੁਹਾਡਾ ਆਪਸ਼ਨ ਬੀ ਵੀ, ਭਾਵੇਂ ਜ਼ੋਰ ਦਾ ਮੀਂਹ ਪੈ ਰਿਹਾ ਸੀ ਫਿਰ ਵੀ ਉਹ ਘਰੋਂ ਚੱਲ ਪਿਆ। ਵੈਰੀ ਗੁੱਡ ਜੀ, ਬੀ ਆਪਸ਼ਨ। ਤਾਂ ਸਾਥੀਓ, ਇਹ ਸੀਗੀ ਆਪਣੀ ਅੱਜ ਦੀ ਕਲਾਸ ਜਿਹੜੀ ਕਿ ਯੋਜਕ ਟੌਪਿਕ ਤੇ ਸੀ। ਹੁਣ ਮਿਲਾਂਗੇ ਆਪਾਂ ਆਪਣੀ ਅਗਲੀ ਕਲਾਸ ਦੇ ਵਿੱਚ। ਕੱਲ੍ਹ ਨੂੰ ਮੇਬੀ ਤੁਹਾਡੀ ਕਲਾਸ ਪੰਜਾਬੀ ਦੀ ਆਫ ਰਹੇਗੀ, ਸੋ ਨੋਟੀਫਿਕੇਸ਼ਨ ਦੇ ਥਰੂ ਤੁਹਾਨੂੰ ਪਤਾ ਲੱਗ ਜਾਣਾ। ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ, ਠੀਕ ਹੈ ਜੀ, ਕਲਾਸ ਦਾ ਜਿਹੜਾ ਹੈਗਾ, ਤਾਂ ਕਿ ਤੁਹਾਨੂੰ ਹਰ ਇੱਕ ਅਪਡੇਟ ਹੈ ਜਿਹੜੀ ਉਹ ਮਿਲਦੀ ਰਹੇ। ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਇਸੇ ਤਰ੍ਹਾਂ ਸਾਥੀਓ, ਜੇਕਰ ਤੁਸੀਂ ਪੇਡ ਬੈਚ ਬਾਏ ਕਰਨਾ ਚਾਹੁੰਦੇ ਹੋ ਲੈਕਚਰਰ ਕੇਡਰ, master cadre ਦੇ ਨਾਲ ਸੰਬੰਧਿਤ, ਤਾਂ ਤੁਸੀਂ ਐਪ ਤੇ ਜਾ ਕੇ ਕੋਰਸ ਹੈ ਜਿਹੜਾ ਉਹ ਬਾਏ ਕਰ ਸਕਦੇ ਹੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thanks for watching. Thank you ਜੀ, ਧੰਨਵਾਦ ਜੀ ਕਰਮਦੀਪ, ਪਵਨਦੀਪ ਤੇ ਬਲਜੀਤ, thanks ਵੀ।